ਦੇਖੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਰਿਹਾ ਜਾ ਰਿਹਾ ਆਪਣੀ ਪਹਿਲੀ ਮਿਲਣੀ ਇੱਥੇ ਮੈਂ ਗੁਰਦਾਸਪੁਰ ਆਇਆ ਹੈਗਾ ਪਹਿਲਾਂ ਅਸੀਂ ਇੱਥੇ ਬੀਡੀਸੀ ਦੇ ਨਾਲ ਵੀ ਅਸੀਂ ਇੱਕ ਮੀਟਿੰਗ ਕੀਤੀ ਸੀ ਰੂਮ ਰੂ ਹੋਈ ਸੀਗੇ ਅੱਜ ਕੈਸੋ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਹੈਗਾ ਅਸੀਂ ਇਸ ਸ਼ਰਾਮਾ ਬਾਦ ਮਹੱਲੇ ਦੇ ਵਿੱਚ ਅੱਜ ਕੈਸੋ ਆਪਰੇਸ਼ਨ ਕਰ ਰਹੇ ਹੈਗੇ ਆ ਇਹਦੇ ਵਿੱਚ ਆਪਰੇਸ਼ਨ ਦੇ ਨਾਲ-ਨਾਲ ਮੈਂ ਤੁਹਾਨੂੰ 2025 ਦੀ ਜਿਹੜੀ ਗੁਰਦਾਸਪੁਰ ਪੁਲਿਸ ਦੀ ਐਨਡੀਪੀਐਸ ਫਰੰਟ ਦੇ ਉੱਤੇ ਜਿਹੜੀ ਕਾਰਗੁਜ਼ਾਰੀ ਹੈ ਉਹਦੀ ਸਲਾਘਾ ਵੀ ਕਰਦਾ ਹੈ 2025 ਦੇ ਵਿੱਚ ਗੁਰਦਾਸਪੁਰ ਪੁਲਿਸ ਨੇ ਕਰੀਬ 900 ਦੇ ਕਰੀਬ ਐਨਡੀਪਸ ਦੇ ਪਰਚੇ ਦਰਜ ਕੀਤੇ ਹੈਗੇ ਨੇ ਤੇ 1200 ਦੇ ਕਰੀਬ ਜੜੇ ਹੈਗੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਆ ਇੱਕ ਹਮੇਨਟੇਰੀਅਨ ਫੇਸ ਜਿਹੜਾ ਗੁਰਦਾਸਪੁਰ ਪੁਲਿਸ ਦਾ ਉੱਪਰ ਕੇ ਸਾਹਮਣੇ ਆਇਆ ਇਹਨਾਂ ਨੇ ਤਕਰੀਬਨ 2500 ਨੌਜਵਾਨ ਜਿਹੜੇ ਇਸ ਗਲਗਾਤ ਵਿੱਚ ਨਸ਼ੇ ਦੀ ਗਲਗਾਤ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਤੇ ਹੋਰ ਸੈਂਟਰਾਂ ਦੇ ਵਿੱਚ ਰੈਫਰ ਕੀਤਾ ਹੈਗਾ ਤਾਂ ਜੋ ਉਹ ਇਸ ਸਪੋਰਟ ਤੋਂ ਨਿਜਾਦ ਪਾ ਸਕਣ ਅਤੇ ਮੇਨਸਟ੍ਰੀਮ ਦੇ ਵਿੱਚ ਸ਼ਾਮਲ ਹੋ ਸਕਣ ਇਹ ਇੱਕ ਬਹੁਤ ਅਸ਼ਚਲਗਾ ਯੋਗ ਕੰਮ ਹੈ ਜਿਸ ਲਈ ਇਹ ਵਧਾਈ ਦੇ ਫਾਤਰ ਨੇ ਜੇ ਅਸੀਂ ਉਹਨਾਂ ਤੇ ਗੱਲ ਕਰੀਏ ਡੈਮੋਲੇਸ਼ਨਸ ਉੱਤੇ ਜਿਹੜੀ ਇਲੀਗਲ ਪ੍ਰਸੀਡਸ ਤੇ ਬੜੇ ਇਹ ਮਗਰਮਚ ਜਿਹੜੀ ਉੱਤੇ ਕਮਾਈਆਂ ਕਰਦੇ ਨੇ ਪੈਡਲਰ ਸਪਲਾਈਅਰਸ ਤੇ ਚਾਰ ਡੈਮੋਲੇਸ਼ਨਸ ਵੀ 2025 ਦੇ ਵਿੱਚ ਕੀਤੀਆਂ ਗਈਆਂ ਨੇ ਅ ਤਕਰੀਬਨ 3.5 ਕਰੋੜ ਦੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਸੀਡਸ ਤੋਂ ਸਰਕਾਰੀ ਜ਼ਮੀਨਾਂ ਤੇ ਇਨਕ੍ਰੋਜਡ ਲੈਂਡਾਂ ਦੇ ਉੱਤੇ ਉਹਨਾਂ ਡੈਮੋਲਿਸ਼ ਕੀਤਾ ਗਿਆ ਤੇ 3.5 ਕਰੋੜ ਦੀ ਕਰੀਬ ਪ੍ਰਾਪਰਟੀ ਨੂੰ ਕੰਪਲੈਂਟ ਅਥਾਰਟੀ ਵੱਲੋਂ ਫ੍ਰੀਜ਼ ਵੀ ਕਰਵਾਇਆ ਗਿਆ ਹੈਗਾ ਜਿੰਨਾ ਵੀ ਜਿਹੜੀ ਇਲੀਗਲ ਟ੍ਰੇਡ ਦੇ ਵਿੱਚੋਂ ਇਹਨਾਂ ਨੇ ਬਣਾਈਆਂ ਗਈਆਂ ਹੈਗੀਆਂ ਇਹਨਾਂ ਨੇ ਉਸੇ ਲੜੀ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲਦੀ ਰਹੂਗੀ ਨਿਰਵਿਘਨ ਔਰ ਬਹੁਤ ਅੱਛਾ ਐਸਐਸਵੀ ਸ਼੍ਰੀ ਅਦਿੱਤਿਆ ਆਈਪੀਐਸ ਦਾ ਸਪੀਡੀ ਦਵਿੰਦਰ ਇਹਨਾਂ ਨੇ ਇਹਨਾਂ ਦੀ ਸਾਰੀ ਟੀਮ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈਗਾ 20 ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਵੀ ਬਰਾਮਦ ਕੀਤੀ ਹੈਗੀ ਹੈ ਇਹਨਾਂ ਦਾ ਗੈਂਗਸਟਰ ਫਰੰਟ ਤੇ ਵੀ ਜਿਹੜਾ ਕੰਮ ਹੈਗਾ ਹੈ ਸ਼ਰਾਬਾ ਯੋਗ ਹੈਗਾ ਨਸ਼ਾ ਦੇ ਸੋਦਾਗਰਾਂ ਨੂੰ ਇੱਕ ਪਾਕਾਮ ਵੀ ਹੈਗਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਤੁਹਾਡੀ ਕਰਦੋਂ ਤੱਕ ਪਹੁੰਚਣਗੇ ਦੇਰ ਹੋ ਸਕਦੀ ਹੈ ਬਟ ਇਹ ਨਹੀਂ ਕਿ ਪਹੁੰਚਣਗੇ ਨਹੀਂ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਆਪਣਾ ਜਿਹੜਾ ਜਿਹੜੇ ਨੌਜਵਾਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇਸ ਗਲਤੰਤ ਬਾਹਰ ਆਣ ਮੇਨ ਸਟ੍ਰੀਮ ਚੱਲ ਅਸੀਂ ਉਹਨਾਂ ਦਾ ਜਿਹੜਾ ਖਰਕ ਦਾ ਜਿਹੜਾ ਵੀ ਕੋਈ ਛੂਮੁਲੀਅਤ ਹੈ ਉਸ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਅਸੀਂ ਉਹਨੂੰ ਕੰਸੀਡਰ ਵੀ ਕਰ ਸਕਦੇ ਹਾਂ ਖੇਡਾਂ ਨਾਲ ਜੁੜਨ ਪੜਾਈ ਕਰਨ ਡਾਕਟਰ ਬਣਨ ਸਾਇੰਟਿਸਟ ਬਣਨ ਪਰ ਆਪਣਾ ਕਿਤਾ ਬਣਾਉਣ ਕੋਈ ਪੰਜਾਬ ਦੇ ਵਿੱਚ ਹੁਨਰ ਦੀ ਕਮੀ ਨਹੀਂ ਹੈਗੀ ਮੈਂ ਸਾਰਿਆਂ ਨੂੰ ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ ਤੇ ਨਾਲ ਦੇ ਨਾਲ ਮਸ਼ਹੂਰ ਸਲਾਹਕਾਰਾਂ ਨੂੰ ਚੇਤਾਵਨੀ ਵੀ ਦੇਵਾਂਗਾ ਕਿ ਅਸੀਂ ਤੁਹਾਡਾ ਬਹੁਤ ਉਡੀ ਗਿੱਚੀ ਜਿਹੜੀ ਹੈਗੀ ਚੰਗੀ ਤਰ੍ਹਾਂ ਨਤਾਂਗੇ ਔਰ ਅਸੀਂ ਇਸ ਆਪਣੇ ਯਾਵੀ ਸਵੇ ਨੂੰ ਜ਼ਿਲ੍ਹਾ ਅਰਦਾਸ ਤੋਂ ਇਹਨਾਂ ਤੋਂ ਇਜ਼ਾਜ਼ਤਵਾਵਾਂਗੇ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਉਹ ਸੈਕੰਡ ਤੋਂ ਨਨ ਹੈਗੀ ਅਸੀਂ ਹਰ ਚੈਲੰਜ ਨੂੰ ਸਵਾਰ ਕਰਦੇ ਹਾਂ ਅਸੀਂ ਕੰਪੀਟੈਂਟ ਹੈ ਅਸੀਂ ਮੋਟੀਵੇਟਿਡ ਹੈ ਅਸੀਂ ਹਰ ਮੁਤਸੀਬੀ ਕਠਿਨਾਈ ਦਾ ਜਾਂ ਗੈਂਗਸਟਰਵਾਦ ਦਾ ਜਿਹੜਾ ਹੈਗਾ ਮਡੀ ਪ੍ਰੋਬਲਮ ਨੂੰ ਨਿਜਕਣ ਲਈ ਅਸੀਂ ਪੂਰਾ ਸੱਚਾ ਵਹਿਗੇ ਹੈ ਅਸੀਂ ਇਹਦਾ ਮੂੰਹ